ਇਸ ਔਰਤ ਦਾ ਰੋਣਾ ਬਣ ਗਿਆ ਰਹੱਸਮਈ, ਪਿੰਡ ਵਾਲਿਆਂ 'ਚ ਪਾਇਆ ਜਾ ਰਿਹਾ ਹੈ ਬੇਹੱਦ ਹੀ ਡਰ। ਝਾਂਜਰਾਂ ਦੀ ਆਵਾਜ਼ ਸੁਣ ਕੇ ਪੁਲਿਸ ਨੇ ਵੀ ਪਿੱਛੇ ਖਿੱਚ ਲਏ ਆਪਣੇ ਪੈਰ। ਉੱਤਰ ਪ੍ਰਦੇਸ਼ ਦੇ ਅਮੇਠੀ ਜ਼ਿਲ੍ਹੇ ਦੇ ਵਿੱਚ ਭੂਤ ਪ੍ਰੇਤ ਦੀ ਫੋਟੋ ਅਤੇ ਵੀਡੀਓ ਦੇ ਨਾਲ ਰੋਣ ਵਾਲੀ ਔਰਤ ਦਾ ਇੱਕ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਹਾਲਾਂਕਿ Nirpakh Post ਦੇ ਵੱਲੋਂ ਇਸ ਵਾਇਰਲ ਵੀਡੀਓ ਦੀ ਪੁਸ਼ਟੀ ਬਿਲਕੁਲ ਵੀ ਨਹੀਂ ਕੀਤੀ ਜਾ ਰਹੀ, ਬਲਕਿ ਇਹ ਵੀਡੀਓ ਤੁਹਾਡੇ ਤੱਕ ਇਸ ਕਰਕੇ ਪਹੁੰਚਾਇਆ ਜਾ ਰਿਹਾ ਹੈ ਤਾਂ ਜੋ ਤੁਸੀਂ ਹੀ ਦੱਸ ਦਿਓ ਕਿ ਇਹ ਕੀ ਚੀਜ਼ ਹੈ, ਇਹ ਸੱਚ ਹੈ ਜਾਂ ਕਿਸੇ ਦੀ ਮਨਘੜੰਤ ਕਹਾਣੀ ਹੈ ਜਾਂ ਜਾਣਬੁੱਝ ਕੇ ਇਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰਕੇ ਲੋਕਾਂ ਤੱਕ ਅਫਵਾਹਾਂ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਇੱਕ ਭੂਤ ਦੀ ਫੋਟੋ ਹੈ ਅਤੇ ਵੀਡੀਓ ਹੈ। ਚਰਚਾ ਹੈ ਕਿ ਆਸ-ਪਾਸ ਦੇ ਪਿੰਡਾਂ ਦੇ ਵਿੱਚ ਲੋਕ ਇਹ ਆਵਾਜ਼ ਸੁਣ ਕੇ ਡਰ ਜਾਂਦੇ ਹੈ। ਦਰਅਸਲ UP ਦੇ ਅਮੇਠੀ ਜ਼ਿਲ੍ਹੇ ਦੇ ਸੰਗਰਾਮਪੁਰ ਥਾਣਾ ਖੇਤਰ ਦੇ ਗੱਡੇਰੀ ਪਿੰਡ ਦੇ ਕੋਲ ਸਥਿਤ ਜੰਗਲ ਦੇ ਵਿੱਚ ਹਰ ਰਾਤ ਕਿਸੇ ਔਰਤ ਦੇ ਰੋਣ ਦੀ ਆਵਾਜ਼ ਸੁਣਾਈ ਦਿੰਦੀ ਹੈ, ਪਰ ਨਾ ਤਾਂ ਪੁਲਿਸ ਮੌਕੇ ਤੇ ਪੁੱਜਣ ਦੀ ਹਿੰਮਤ ਕਰ ਪਾਉਂਦੀ ਹੈ ਅਤੇ ਨਾ ਹੀ ਪਿੰਡ ਵਾਸੀ ਹਿੰਮਤ ਕਰ ਪਾਉਂਦੇ ਹੈ ਕਿ ਅਸੀਂ ਜਾ ਕੇ ਦੇਖ ਆਈਏ। ਔਰਤ ਦਾ ਰੋਣਾ ਰਹੱਸਮਈ ਬਣਿਆ, ਜਿਸ ਕਾਰਨ ਪਿੰਡ ਵਾਸੀਆਂ ਦੇ ਵਿੱਚ ਬਹੁਤ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ। ਅਮੇਠੀ ਬਲਾਕ ਦੇ ਗਡੇਰੀ ਪਿੰਡ ਨੇੜੇ ਬਣੇ ਪ੍ਰਾਇਮਰੀ ਸਕੂਲ ਦੇ ਕੋਲ ਸੰਘਣਾ ਜੰਗਲ ਹੈ, ਜਿੱਥੇ ਹਰ ਰਾਤ ਔਰਤ ਦੀ ਤਰਸਯੋਗ ਚੀਕ ਸੁਣਾਈ ਦਿੰਦੀ ਹੈ। ਪਹਿਲਾਂ ਤਾਂ ਜਦੋਂ ਇਹ ਰੋਣ ਦੀ ਆਵਾਜ਼ ਸੁਣੀ ਤਾਂ ਪਿੰਡ ਵਾਸੀ ਘਬਰਾ ਗਏ, ਪਰ ਰਾਤ ਨੂੰ ਮੌਕੇ ਤੇ ਜਾਣ ਦੀ ਕਿਸੇ ਦੀ ਹਿੰਮਤ ਨਹੀਂ ਪਈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਮੁਖੀ ਨੇ ਡਾਇਲ ਇੱਕ ਸੌ ਬਾਰਾਂ ਤੇ ਫੋਨ ਕਰਕੇ ਮਾਮਲੇ ਦੀ ਸੂਚਨਾ ਦਿੱਤੀ। ਰਾਤ ਨੂੰ ਜਦੋਂ ਪੁਲਿਸ ਮੁਲਾਜ਼ਮ ਜੰਗਲ 'ਚ ਪਹੁੰਚੇ ਤਾਂ ਜੰਗਲ ਦੇ ਵਿੱਚੋਂ ਇੱਕ ਔਰਤ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ, ਪਰ ਪੁਲਿਸ ਵਾਲੇ ਉਸ ਜਗ੍ਹਾ ਤੋਂ ਕੁਝ ਦੂਰੀ ਤੇ ਪਹੁੰਚ ਕੇ ਰੁਕੇ। ਉੱਥੋਂ ਵੀਡੀਓ ਫੋਟੋਆਂ ਬਣਾ ਕੇ ਖਿੱਚ ਕੇ ਵਾਪਸ ਆ ਗਏ। ਪੁਲਿਸ ਮੁਲਾਜ਼ਮਾਂ ਨੇ ਘਟਨਾ ਵਾਲੀ ਥਾਂ ਤੇ ਜਾਣ ਦੀ ਹਿੰਮਤ ਨਹੀਂ ਕੀਤੀ। ਫਿਲਹਾਲ Nirpakh Post ਦੇ ਵੱਲੋਂ ਇਸ ਵਾਇਰਲ ਵੀਡੀਓ ਦੀ ਬਿਲਕੁਲ ਵੀ ਪੁਸ਼ਟੀ ਨਹੀਂ ਕੀਤੀ ਜਾ ਰਹੀ, ਬਲਕਿ ਇਸ ਦੀ ਪੁਸ਼ਟੀ ਹੁਣ ਤੁਸੀਂ ਕਰਨੀ ਹੈ। ਇਸ ਵੀਡੀਓ ਦੇ ਪਿੱਛੇ ਕੀ ਰਹੱਸ ਲੁਕਿਆ ਹੈ, ਕੀ ਕਾਰਨ ਹੈ ਇਸ ਵੀਡੀਓ ਦੇ ਆਡੀਓ ਦੇ ਵਾਇਰਲ ਹੋਣ ਦਾ, ਇਸ ਦੀ ਪੁਸ਼ਟੀ ਹੁਣ ਤੁਸੀਂ ਕਰੋਗੇ। ਦੱਸ ਦਈਏ ਕਿ ਨੇੜਲੇ ਪਿੰਡ ਦੇ ਵਾਸੀਆਂ ਨੇ ਦੱਸਿਆ ਕਿ ਹਰ ਰਾਤ ਕਿਸੇ ਦੇ ਰੋਣ ਦੀ ਆਵਾਜ਼ ਸੁਣਾਈ ਦਿੰਦੀ ਹੈ। ਪੁਲਿਸ ਵੀ ਉਸ ਥਾਂ ਨਹੀਂ ਪਹੁੰਚ ਸਕੀ ਜਿੱਥੋਂ ਆਵਾਜ਼ ਆਈ ਹੈ।
ਅਮੇਠੀ ਦੇ ਵਿੱਚ ਪੁੱਤਰੇ ਔਰਤ ਦਾ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਫਿਲਹਾਲ ਇਹ ਵੀਡੀਓ ਡਾਇਲ ਇੱਕ ਸੌ ਬਾਰਾਂ ਦੇ ਪੁਲਿਸ ਮੁਲਾਜ਼ਮਾਂ ਦੀ ਦੱਸੀ ਜਾ ਰਹੀ ਹੈ, ਪਰ ਇਸ ਸੰਬੰਧੀ ਕੋਈ ਵੀ ਅਧਿਕਾਰੀ ਜਾਂ ਪੁਲਿਸ ਮੁਲਾਜ਼ਮ ਕੁਝ ਵੀ ਕਹਿਣ ਨੂੰ ਤਿਆਰ ਨਹੀਂ। ਪਰ ਮਾਮਲੇ ਦੀ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਲੋਕ ਬੇਹੱਦ ਜ਼ਿਆਦਾ ਸਹਿਮ ਦੇ ਵਿੱਚ ਨੇ, ਡਰ ਦੇ ਵਿੱਚ ਨੇ, ਕਿਉਂਕਿ ਲੋਕਾਂ ਨੂੰ ਇਹ ਔਰਤ ਇੱਕ ਭੂਤ ਲੱਗਦੀ ਹੈ, ਜਿਸ ਦੀ ਹਰ ਰੋਜ਼ ਰੋਣੀ ਆਵਾਜ਼ ਸੁਣ ਕੇ ਲੋਕ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਆ ਜਾਂਦੇ ਨੇ, ਸਹਿਮ ਜਾਂਦੇ ਨੇ, ਡਰ ਜਾਂਦੇ ਆ। ਹੁਣ ਇਸ ਵੀਡੀਓ ਦੇ ਪਿੱਛੇ ਦਾ ਰਹੱਸ ਕੀ ਹੈ, ਇਹ ਆਡੀਓ ਕੀ ਕੁਝ ਬਿਆਨ ਕਰਦੀ ਹੈ, ਇਸ ਦਾ ਜਵਾਬ ਅਸੀਂ ਨਹੀਂ ਦੇਣਾ, ਤੁਸੀਂ ਦੇਣਾ।